ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਇੱਕ ਵਾਰੀ ਮਾਸਟਰ ਬੱਚਿਆਂ ਨੂੰ ਪੜ੍ਹਾ ਰਹੇ, ਇੱਕ ਕਹਾਣੀ ਸੁਣਾਉਣ ਲੱਗ ਪਏ। ਉਹਨਾਂ ਨੇ ਸੁਣਾਇਆ ਕਿ ਇੱਕ ਸੁਨਿਆਰੇ ਦੀ ਦੁਕਾਨ ਹੁੰਦੀ ਆ। ਸੁਨਿਆਰੇ ਦੀ ਦੁਕਾਨ ਦੇ ਉੱਤੇ ਤਿੰਨ ਚਾਰ ਜਣੇ ਕੰਮ ਕਰਦੇ ਹੁੰਦੇ ਆ। ਬਹੁਤ ਵੱਡਾ ਸ਼ੋਅਰੂਮ ਹੁੰਦਾ ਆ ਅਤੇ ਉਹਦੇ ਵਿੱਚ ਜਿਹੜੇ ਆ ਉਹ ਲੱਖਾਂ ਦੇ ਗਹਿਣੇ ਜਿਹੜੇ ਆ ਉਹ ਹਮੇਸ਼ਾ ਜਿਹੜੇ ਸਜਾ ਕੇ ਰੱਖੇ ਹੁੰਦੇ ਆ ਅਤੇ ਕਈ ਤਿਜੋਰੀਆਂ ਦੇ ਵਿੱਚ ਹੁੰਦੇ ਆ। ਇੱਕ ਵਾਰੀ ਜਿਹੜਾ ਕਰਿੰਦਾ ਆ, ਉਹ ਕੰਮ ਕਰਨ ਵਾਲਾ, ਉਹਦੇ ਇੱਕ ਮਾਈਂਡ ਦੇ ਵਿੱਚ ਆ ਗਈ ਕਿ ਮੈਂ ਜਿਹੜਾ ਆ ਇੱਥੋਂ ਚੋਰੀ ਕਰ ਸਕਦਾ ਆ। ਉਹਦੇ ਘਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਸੀਗੀ, ਤਨਖਾਹ ਉਹਨੂੰ ਉਨੀ ਕੁ ਮਿਲਦੀ ਸੀ। ਇਸ ਕਰਕੇ ਉਹਨੇ ਸੋਚਿਆ ਕਿ ਮੈਂ ਕਿਉਂ ਨਾ ਥੋੜ੍ਹੇ ਜਿਹੇ ਗਹਿਣੇ ਜਾਂ ਚੋਰੀ ਕਰਨੇ ਆ, ਗਹਿਣੇ ਮੈਂ ਇਕੱਠੇ ਕਰਕੇ ਲੈ ਜਾਵਾਂ, ਇਹਨਾਂ ਨੂੰ ਵੇਚ ਕੇ ਅਤੇ ਮੈਂ ਜਿਹੜਾ ਸਾਰੀ ਜ਼ਿੰਦਗੀ ਲਈ ਮੈਨੂੰ ਕੰਮ ਕਰਨ ਦੀ ਲੋੜ ਨਹੀਂ ਪੈਣੀ। ਇਸ ਤਰ੍ਹਾਂ ਉਹਦੇ ਮਾਈਂਡ ਦੇ ਵਿੱਚ ਆਇਆ। ਦੂਸਰੇ ਦਿਨ ਉਹ ਵਿਉਂਤ ਬਣਾਉਣ ਲੱਗ ਪਿਆ, ਕਿਉਂਕਿ ਚਾਬੀਆਂ ਇਹਨਾਂ ਕੋਲ ਹੁੰਦੀਆਂ ਸੀਗੀਆਂ, ਸਵੇਰ ਨੂੰ ਆ ਕੇ ਇਹਨੇ ਦੁਕਾਨ ਖੋਲ੍ਹਣੀ ਹੁੰਦੀ ਸੀਗੀ। ਅਤੇ ਜਦੋਂ ਇੱਕ ਰਾਤ ਉਹ ਸਾਰੀ ਉਹ ਸੋਚਣ 'ਤੇ ਲਾ ਤੀ ਉਹਨੇ ਕਿ ਕਿੱਦਾਂ ਕਿੱਦਾਂ ਕੀ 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 ਕੀਤਾ ਜਾਣਾ ਚਾਹੀਦਾ ਆ। ਸਾਰੀ ਵਿਉਂਤ ਬਣਾ ਲਈ ਉਹਨੇ, ਸਾਰੀ ਪਲੈਨਿੰਗ ਕਰ ਲਈ। ਦੂਸਰੇ ਦਿਨ ਦੁਕਾਨ ਜਦੋਂ ਬੰਦ ਕੀਤੀ ਅਤੇ ਉਹਨੇ ਜਿਹੜਾ ਉਹ ਵਾਲਾ ਲੌਕ ਖੁੱਲ੍ਹਾ ਰਹਿਣ ਦਿੱਤਾ ਅਤੇ ਚਾਬੀਆਂ ਜਿਹੜੀਆਂ ਉਹ ਮਾਲਕਾਂ ਨੂੰ ਫੜਾ ਦਿੱਤੀਆਂ। ਸਾਰੇ ਚਲੇ ਗਏ ਆਪੋ ਆਪਣੇ ਘਰ। ਅਤੇ ਇਹ ਰਾਤ ਨੂੰ ਆਇਆ, ਇਹਨੇ ਉੱਧਰ 'ਚ ਹੀ ਜਿਹੜਾ ਲੌਕ ਖੁੱਲ੍ਹਾ ਛੱਡਿਆ ਸੀ, ਉੱਧਰ 'ਚ ਹੀ ਉਹ ਦੁਕਾਨ ਦੇ ਵਿੱਚ ਐਂਟਰ ਕਰਦਾ ਆ। ਬਹੁਤ ਸਾਰੇ ਗਹਿਣੇ ਜਿਹੜੇ ਆ ਉਹ ਇਕੱਠੇ ਕਰਦਾ ਆ ਅਤੇ ਉਹਨਾਂ ਦੀ ਇੱਕ ਛੋਟੀ ਜਿਹੀ ਪੋਟਲੀ ਗੱਠ ਬਣਾ ਲੈਂਦਾ। ਅਤੇ ਹੁਣ ਇਹ ਸੋਚਦਾ ਆ ਕਿ ਹਾਲੇ ਟਾਈਮ ਬਹੁਤ ਆ, ਕਿਉਂਕਿ ਇਹ ਸਟਾਰਟਿੰਗ ਦੇ ਵਿੱਚ ਹੀ ਆ ਗਿਆ ਸੀਗਾ ਅਤੇ ਵੀ ਰਾਤ ਵੀ ਸਾਰੀ ਰਾਤ ਮੈਂ ਜਾਗਦਾ ਰਿਹਾ, ਹੁਣ ਵੀ ਮੈਂ ਜਾਗਦਾ ਪਿਆ ਆ ਅਤੇ ਮੈਂ ਘੰਟਾ ਕੁ ਆਰਾਮ ਕਰ ਲਵਾਂ ਇੱਥੇ, ਕਿਉਂਕਿ ਉੱਥੇ ਮਾਲਕ ਦਾ ਬਿਸਤਰਾ ਬਹੁਤ ਸੋਹਣਾ ਸੀਗਾ ਅੰਦਰ, ਜਿੱਥੇ ਉਹ ਆਰਾਮ ਕਰਦਾ ਹੁੰਦਾ ਸੀਗਾ। ਮਾਲਕ ਦੇ ਬਿਸਤਰੇ ਉੱਤੇ ਮੈਂ ਥੋੜ੍ਹਾ ਜਿਹਾ ਆਰਾਮ ਕਰ ਲੈਂਦਾ। ਉਹ ਉੱਥੇ ਲੰਮਾ ਪਿਆ, ਉਹਨੂੰ ਨੀਂਦ ਆ ਗਈ। ਪਤਾ ਨਹੀਂ ਲੱਗਾ ਕਿ ਕਦੋਂ ਸਵੇਰਾ ਹੋ ਗਿਆ। ਉੱਧਰੋਂ ਮਾਲਕ ਆ ਗਏ। ਜਦੋਂ ਉਹਨੇ ਸ਼ਟਰ ਖੋਲ੍ਹਿਆ, ਦੁਕਾਨ ਖੋਲ੍ਹੀ, ਐਨ ਸਭ ਕੁਛ ਪਹਿਲਾਂ ਦੀ ਤਰ੍ਹਾਂ, ਪਰ ਅੰਦਰੋਂ ਕੁਝ ਖੁੱਲ੍ਹਾ ਉਹਨਾਂ ਨੂੰ ਦਿਖਾਈ ਦਿੱਤਾ ਅਤੇ ਦੇਖਿਆ ਕਿ ਉਹ ਜਿਹੜਾ ਬੰਦਾ ਆ ਉਹ ਸੁੱਤਾ ਪਿਆ ਆ ਅਤੇ ਕੋਲ ਉਹਦੇ ਗਹਿਣਿਆਂ ਵਾਲੀ ਪੋਟਲੀ ਪਈ ਆ। ਉਹਨੇ ਉਹਨੂੰ ਉਠਾਇਆ ਅਤੇ ਜਦੋਂ ਸਾਰੀ ਪੁੱਛਿਆ ਪੱਛਿਆ, ਪਤਾ ਲੱਗ ਗਿਆ ਕਿ ਇਹ ਚੋਰੀ ਕਰ ਰਿਹਾ। ਪੁਲਿਸ ਬੁਲਾ ਲਈ, ਫੜਾ ਦਿੱਤਾ ਅਤੇ ਉਹ ਬੰਦਾ ਜੇਲ੍ਹ ਚਲਾ ਗਿਆ। ਸਾਰੀ ਕਹਾਣੀ ਸੁਣਾ ਕੇ ਮਾਸਟਰ ਜੀ ਪੁੱਛਦੇ ਬੱਚਿਆਂ ਨੂੰ ਕਿ ਦੱਸੋ, ਉਹਨੇ ਕਿਹੜੀ ਗਲਤੀ ਕੀਤੀ? ਬੱਚੇ ਕਹਿੰਦੇ ਕਿ ਉਹਨੂੰ ਸੌਣਾ ਨਹੀਂ ਚਾਹੀਦਾ ਸੀਗਾ, ਜੇ ਨਾ ਸੌਂਦਾ ਤਾਂ ਉਹ ਕਰ ਸਕਦਾ। ਹੁਣ ਦੇਖ ਲਓ, ਇਹ ਚੀਜ਼ ਕਹਿ ਤੀ, ਪਰ ਕਿਸੇ ਵੀ ਇੱਕ ਵੀ ਬੱਚੇ ਨੇ ਇਹ ਨਹੀਂ ਕਿਹਾ ਕਿ ਉਹਨੂੰ ਚੋਰੀ ਨਹੀਂ ਕਰਨੀ ਚਾਹੀਦੀ ਸੀਗੀ। ਇੱਦਾਂ ਦੇ ਜਿਹੜੇ ਸਾਡੇ ਮਾਇੰਡ ਦੇ ਹਾਲਾਤ ਕਈ ਵਾਰ ਹੋ ਜਾਂਦੇ ਆ। ਇਸ ਕਰਕੇ ਕਈ ਚੀਜ਼, ਕਈ ਵੱਡੇ ਗੁਨਾਹ ਜਿਹੜੇ ਆ ਉਹ ਸਾਨੂੰ ਉਹ ਦਿਖਾਈ ਨਹੀਂ ਦਿੰਦੇ, ਜਿਹੜੇ ਛੋਟੇ ਆ ਉਹ ਜਿਹੜੇ ਸਾਹਮਣੇ ਹੁੰਦੇ ਆ ਜਾਂ ਉਹਨਾਂ ਬਾਰੇ ਸੋਚਦੇ ਆ, ਸਾਨੂੰ ਉਹੀ ਚੀਜ਼ਾਂ ਜਿਹੜੀਆਂ ਉਹ ਨਜ਼ਰੀ ਪੈਂਦੀਆਂ, ਉਹੀ ਦਿਖਾਈ ਦਿੰਦੀਆਂ। ਅਸੀਂ ਉਹਦੇ ਬਾਰੇ ਕਮੈਂਟ ਕਰਨ ਲੱਗ ਪੈਂਦੇ ਹਾਂ। ਕਈ ਵਾਰ ਸੋਸ਼ਲ ਮੀਡੀਆ ਦੇ ਉੱਤੇ ਨਿੱਕੀ ਨਿੱਕੀ ਗੱਲ 'ਤੇ ਜਿਹੜੇ ਆ ਉਹ ਲੜਨ ਲੱਗੇ ਹੁੰਦੇ ਆ, ਕਮੈਂਟ ਕਰਨ ਲੱਗੇ ਹੁੰਦੇ ਆ, ਬਦਖੋਈਆਂ ਕਰਨ ਲੱਗੇ ਹੁੰਦੇ ਆ, ਜਦ ਕਿ ਉਹਨਾਂ ਦੇ ਜਿਹੜੇ ਵੱਡੇ ਗੁਨਾਹ ਕੀਤੇ ਹੋਏ ਹੁੰਦੇ ਆ, ਸਾਨੂੰ ਉਹ ਦਿਖਾਈ ਨਹੀਂ ਦਿੰਦੇ ਹੁੰਦੇ ਮੌਕੇ 'ਤੇ। ਜਿਹੜੀ ਉਸ ਵੇਲੇ ਕੋਈ ਪਰਟੀਕੂਲਰ ਕੋਈ ਵੀਡੀਓ ਆ, ਕੋਈ ਫੋਟੋ ਆ, ਉਹਦੀ ਕੋਈ ਗਲਤੀ ਕੀਤੀ ਹੋਈ ਆ, ਸਾਨੂੰ ਉਹ ਦਿਖਾਈ ਦੇ ਰਹੀ ਹੁੰਦੀ ਆ, ਅਸੀਂ ਉਹਦੇ 'ਤੇ ਕਮੈਂਟ ਕਰਨ ਲੱਗੇ ਹੁੰਦੇ ਆ। ਇਸ ਕਰਕੇ ਸਾਨੂੰ ਚਾਹੀਦਾ ਆ ਕਿ ਸਾਨੂੰ ਜਿਹੜੀਆਂ ਵੱਡੀਆਂ ਗਲਤੀਆਂ ਵੀ ਨਜ਼ਰ ਆਉਣੀਆਂ ਚਾਹੀਦੀਆਂ ਆ, ਵੱਡੇ ਗੁਨਾਹ ਵੀ ਦਿਸਣੇ ਚਾਹੀਦੇ ਆ। ਅਸੀਂ ਫੇਰ ਹੀ ਜਿਹੜਾ ਆ ਉਹ ਅੰਦਰੂਨੀ ਤੌਰ 'ਤੇ, ਆਪਣੇ ਤੌਰ 'ਤੇ ਜਿਹੜਾ ਸਹੀ ਫੈਸਲਾ ਕਰ ਸਕਦੇ ਹਾਂ, ਲੈ ਸਕਦੇ ਹਾਂ। ਪੋਜ਼ੀਟਿਵ ਸੋਚੀਦਾ ਹਮੇਸ਼ਾ ਅਤੇ ਪੋਜ਼ੀਟਿਵ ਹੀ ਰਹੀਦਾ। Thank you.